ਤੁਸੀਂ ਵੇਖ ਰਹੇ ਹੋ 5 pani news channel ਤੇ ਮੈਂ ਬਲਕਰਨ ਸਿੰਘ ਪੰਨੀਵਾਲਾ ਤੇ ਮੇਰੇ ਨਾਲ ਕੈਮਰਾਮੈਨ ਵਰਿੰਦਰ ਬੱਬੂ। ਅਸੀਂ ਪਹੁੰਚੇ ਹਾਂ ਪਿੰਡ ਕੁੰਡਲ ਦੇ ਵਿੱਚ। ਕੁੰਡਲ ਪਿੰਡ ਵਿੱਚ ਜਿੱਥੇ ਬਹੁਤ ਸਾਰੇ ਕਲਾਕਾਰ ਆ ਕੇ ਸ਼ੂਟਿੰਗਾਂ ਕਰਦੇ ਆ ਤੇ ਗੁਰਦਾਸ ਮਾਨ ਨੇ ਵੀ ਬੜੇ ਵਾਰੀ ਇੱਥੇ ਆ ਕੇ ਸ਼ੂਟਿੰਗ ਕੀਤੀ ਸੀ। ਉਹਨਾਂ ਨੇ ਗੀਤ ਪਿੰਡ ਦੀਆਂ ਗਲੀਆਂ ਮੁੜ ਮੁੜ ਯਾਦ ਸਤਾਵੇ, ਉਹ ਵੀ ਇੱਥੇ ਹੀ ਬਣਾਈ ਸੀ, ਇਸ ਬਿਲਡਿੰਗ ਵਿੱਚ ਬਣਾਈ ਸੀ। ਇਹ ਬਿਲਡਿੰਗ 1856 ਦੀ ਬਣੀ ਹੋਈ ਹੈ, ਯਾਨੀ ਕਿ 175 ਸਾਲ ਹੋ ਗਏ ਇਸ ਬਿਲਡਿੰਗ ਨੂੰ ਬਣੀ ਨੂੰ। ਤੇ ਬਿਲਡਿੰਗ ਵੇਖੋ, ਨਿੱਕੀਆਂ ਇੱਟਾਂ ਜਿਹੜੀਆਂ ਟਾਇਲ ਟਾਈਪ ਦੀਆਂ ਇੱਟਾਂ, ਉਹਦੇ ਨਾਲ ਬਣੀ ਹੈ ਤੇ ਕਿੰਨੀ ਸੰਭਾਲ ਕੇ ਰੱਖੀ ਹੈ ਘਰ ਵਾਲਿਆਂ ਨੇ ਤੇ ਕਿੰਨੀ ਪੁਰਾਣੀ ਵਿਰਾਸਤ, 175 ਸਾਲ ਪੁਰਾਣੀ ਵਿਰਾਸਤ ਜਿਹੜੀ ਇਹਨਾਂ ਨੇ ਸੰਭਾਲੀ ਹੈ। ਤੇ ਆਪਾਂ ਬਾਈ ਜੀ ਨਾਲ ਵੀ ਗੱਲ ਕਰਾਂਗੇ ਜਿਹੜੇ ਇੱਥੇ ਰਹਿੰਦੇ ਆ, ਇਹਦੇ ਮਾਲਕ ਹੈ ਸਰੂਪਿੰਦਰ ਸਿੰਘ, ਉਹਨਾਂ ਨਾਲ ਵੀ ਗੱਲ ਕਰਾਂਗੇ। ਤੇ ਪਹਿਲਾਂ ਆਪਾਂ ਤੁਹਾਨੂੰ ਇਹ ਬਿਲਡਿੰਗ ਵਿਖਾ ਦਈਏ। ਵੇਖੋ, ਸ਼ਤੀਰੀਆਂ ਪਾਈਆਂ ਵਿੱਚ, ਉਦੋਂ ਗਾਰਡਰ ਨਹੀਂ ਹੁੰਦੇ ਸੀ, ਗਾਰਡਰ ਤਾਂ ਬੜਾ ਚਿਰ ਬਾਅਦ ਚ ਆਏ ਆ। ਤੇ ਉਦੋਂ ਸ਼ਤੀਰੀਆਂ ਪਾਈਆਂ ਤੇ ਇਹ ਵੇਖੋ ਕਲਾਕਾਰੀ ਉੱਤੇ ਮੋਰ ਬਣਾਏ ਹੋਏ ਆ। ਤੇ ਆਹ ਜਿਹੜੀ ਟੀਪ ਪਲਸਤਰ ਜਿਹੀ ਕੀਤੀ ਹੈ, ਇਹ ਇਹਨਾਂ ਨੇ ਬਾਅਦ ਚ ਕੀਤੀ ਹੈ। ਇੱਟਾਂ ਸਾਰਾ ਕੁਝ ਉਹੀ ਆ, ਉਹੀ ਛੱਤ ਤੇ ਉਹੀ ਇਹ ਬਣੀ ਹੋਈ ਹੈ। ਤੇ ਕਿੰਨੀ ਸੋਹਣੀ ਬਿਲਡਿੰਗ ਆ, ਦੋ ਚੁਬਾਰੇ, ਇਹ ਵੀ ਸਾਰੇ ਪੁਰਾਣੇ ਉਸ ਵਕਤ ਦੇ 1856 ਈਸਵੀ ਦੇ, ਮਤਲਬ ਅੱਜ ਤੋਂ 175 ਸਾਲ ਪਹਿਲਾਂ ਦੇ ਇਹ ਚੁਬਾਰੇ ਬਣੇ ਹੋਏ ਆ। ਤੇ ਆਪਾਂ ਹੁਣ ਗੱਲਬਾਤ ਕਰਦੇ ਆਂ ਬਾਈ ਜੀ ਨਾਲ। ਸਾਡੇ ਨਾਲ ਇਸ ਵਕਤ ਜਿਹੜੇ ਇਸ ਬਿਲਡਿੰਗ ਦੇ ਮਾਲਕ ਹੈ ਸਰਦਾਰ ਸਰੂਪਿੰਦਰ ਸਿੰਘ ਜੀ, ਉਹ ਮੌਜੂਦ ਹੈ। ਇਹਨਾਂ ਨੂੰ ਆਪਾਂ ਪੁੱਛਦੇ ਆਂ ਇਸ ਬਿਲਡਿੰਗ ਬਾਰੇ ਵੀ ਇਹ ਜਿਹੜੀ ਬਿਲਡਿੰਗ ਹੈ ਇੰਨੀ ਪੁਰਾਣੀ, ਮਤਲਬ 1856 ਈਸਵੀ ਦੀ, ਕਿਵੇਂ ਇਹਨਾਂ ਨੇ ਸੰਭਾਲ ਕੇ ਰੱਖੀ ਹੈ, 175 ਸਾਲ ਹੋ ਗਏ ਇਹ ਬਿਲਡਿੰਗ ਬਣੀ ਨੂੰ। ਤੇ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਬਾਈ ਜੀ, ਇਹ ਬਿਲਡਿੰਗ ਜਿਹੜੀ ਕਿਹੜੇ ਸੰਨ ਦੇ ਵਿੱਚ ਬਣੀ ਹੈ?
ਇਹ ਬਿਲਡਿੰਗ ਬਾਈ ਜੀ 1856 ਦੇ ਵਿੱਚ ਬਣੀ ਹੈ ਜੀ।
ਇਹ 1856 ਦੇ ਵਿੱਚ ਤੁਹਾਡੇ ਮਤਲਬ ਦਾਦੇ ਪੜਦਾਦੇ ਨੇ ਜਾਂ ਕਿਹਨੇ ਬਣਾਈ ਹੈ ਇਹ?
ਇਹ ਮੇਰੇ ਦਾਦਾ ਦੇ ਦਾਦਾ ਜੀ ਨੇ ਬਣਾਈ ਹੈ, ਸਰਦਾਰ ਜਸਵੰਤ ਸਿੰਘ ਜੈਲਦਾਰ, ਉਹਨਾਂ ਨੇ ਬਿਲਡਿੰਗ ਬਣਾਈ ਹੈ।
ਦਾਦਾ ਜੀ ਦੇ ਦਾਦਾ ਜੀ ਨੇ?
ਹਾਂਜੀ।
ਮਤਲਬ ਇੰਨੀ ਪੁਰਾਣੀ ਇਹ ਬਿਲਡਿੰਗ ਹੈ।
ਹਾਂਜੀ, ਹਾਂਜੀ, ਹਾਂਜੀ।
ਅੱਛਾ, ਇਹ ਇੰਨੀ ਪੁਰਾਣੀ ਬਿਲਡਿੰਗ ਹੈ, ਫਿਰ ਤੁਸੀਂ ਇੰਨੇ ਇਹਨੂੰ ਸੰਭਾਲਿਆ ਕਿਵੇਂ ਹੈ?
ਇਹ ਬਿਲਡਿੰਗ ਜੀ ਸਾਡੀ ਉਸ ਟਾਈਮ ਦੇ ਵਿੱਚ ਇਹ ਬਿਲਡਿੰਗ ਜਦੋਂ ਬਣੀ ਹੈ, ਸਾਡੇ ਜੈਲਦਾਰ ਸਾਹਿਬ ਨੇ ਬਣਾਈ ਹੈ ਜੀ, ਉਦੋਂ ਪਿਓਰ ਚੀਕਣੀ ਮਿੱਟੀ ਹੁੰਦੀ ਸੀ ਜੀ ਗੁੰਮਿਆਂ ਦੇ ਵਿੱਚ। ਖੁਰਪਿਆਂ ਨਾਲ ਘੜ ਘੜ ਕੇ, ਘੜ ਘੜ ਕੇ ਲੇਬਰ ਨੇ ਇਹਨਾਂ ਦਾ ਸਾਈਜ਼ ਇੱਟਾਂ ਦਾ ਬਣਾ ਕੇ ਫਿਰ ਦੋ ਆਵੇ ਪਕਾਏ ਸੀ ਜੀ। ਦੋ ਆਵਿਆਂ ਦੇ ਵਿੱਚ ਇਹ ਬਣੀ ਹੈ ਤੇ ਚੂਨਾ ਉਸ ਟਾਈਮ ਤੇ ਹੱਥਾਂ ਨਾਲ ਚੱਕੀਆਂ ਨਾਲ ਪੀਹ ਪੀਹ ਕੇ ਜਿਹੜਾ ਬਰੀਕ ਕਰਕੇ ਚੂਨਾ ਇਸ ਬਿਲਡਿੰਗ ਤੇ ਲਾਇਆ ਜੀ, ਤੇ ਉਹ ਇੱਟਾਂ ਤੇ ਉਹ ਚੂਨੇ ਦੀ ਬਿਲਡਿੰਗ ਬਣੀ ਹੈ ਜੀ।
ਅੱਛਾ, ਉਹ ਜਿਹੜੇ ਜਸਵੰਤ ਸਿੰਘ ਸੀ, ਉਹ ਜੈਲਦਾਰ ਹੁੰਦੇ ਸੀ?
ਹਾਂਜੀ, ਹਾਂਜੀ, ਜੈਲਦਾਰ ਸੀ ਉਸ ਟਾਈਮ ਤੇ।
ਤੇ ਜੈਲਦਾਰਾਂ ਦੇ ਕੀ ਕੰਮ ਹੁੰਦੇ ਸੀ?
ਜੈਲਦਾਰ ਇੱਕ ਤਰ੍ਹਾਂ ਨਾਲ ਜੀ ਇਸ ਇਲਾਕੇ ਦੇ ਜਿਹੜੇ ਕੁੰਡਲ ਜੈਲ ਦੇ ਮਾਲਕ ਸੀ। ਇਹ ਐਡਮਿਨਿਸਟ੍ਰੇਸ਼ਨ ਇਹਨਾਂ ਕੋਲੇ ਫੁੱਲ ਪਾਵਰ ਹੁੰਦੀ ਸੀ ਜੀ। ਸਾਰੇ ਨਿਆਂ ਕਰਨਾ, ਕੋਈ ਕ੍ਰਾਈਮ ਕਰੇ, ਕੋਈ ਜੁਰਮ ਕਰੇ, ਕੋਈ ਛੋਟੇ ਮੋਟੇ ਹੋਰ ਕਰੇ, ਉਹਨਾਂ ਨੂੰ ਇਹ ਸਜ਼ਾ ਦਿੰਦੇ ਸੀ ਫੜ ਕੇ। ਸਜ਼ਾ ਵੀ ਇਸ ਖੁੰਡੇ ਦੇ ਨਾਲ ਦਿੰਦੇ ਸੀ, ਜਿਹੜਾ ਮੇਰੇ ਹੱਥ ਦੇ ਵਿੱਚ ਇਸ ਟਾਈਮ ਖੁੰਡਾ ਹੈ, ਇਹ ਸਰਦਾਰ ਜਸਵੰਤ ਸਿੰਘ ਜੈਲਦਾਰ ਦਾ ਖੁੰਡਾ ਹੈ ਜੀ। ਅੱਛਾ। ਇਹ ਕੋਈ ਕ੍ਰਾਈਮ ਦੇ ਹਿਸਾਬ ਨਾਲ ਜੇ ਕੋਈ ਗੁਨਾਹ ਕਰਦਾ ਸੀ ਵੀ ਉਹਨੂੰ ਦੇਖਦੇ ਸੀ ਵੀ ਇੱਕ ਖੁੰਡਾ ਮਾਰਨਾ ਹੈ ਜਾਂ ਦੋ ਮਾਰਨੇ ਹੈ। ਇਹ ਆਹ ਖੁੰਡਾ ਜੀ ਕਈ ਵਾਰੀ ਇਹ ਉੱਪਰੋਂ ਟੁੱਟਿਆ ਵੀ ਇਹ, ਤੇ ਉਹਨਾਂ ਨੇ ਪੱਤਰੀਆਂ ਲਵਾ ਕੇ ਇਹਨੂੰ ਫੇਰ ਸਹੀ ਕੀਤਾ ਹੈ। ਜੇ ਕੋਈ ਵੱਡਾ ਕ੍ਰਾਈਮ ਹੁੰਦਾ ਸੀ ਤਾਂ ਉਹ ਸਾਰਾ ਫਿਰੋਜ਼ਪੁਰ ਦੇ ਵਿੱਚ ਉਦੋਂ ਆਪਣੇ ਹੈੱਡ ਆਫਿਸ ਹੁੰਦਾ ਸੀ ਮੇਨ ਪੁਲਿਸ ਦਾ, ਜਾਂ ਜੋ ਵੀ ਵੱਡਾ ਆਫਿਸ ਹੁੰਦਾ ਸੀ, ਉੱਥੇ ਜਾ ਕੇ ਜੇ ਵੱਡੇ ਕ੍ਰਾਈਮ ਹੁੰਦੇ ਜਾਂਦੇ, ਨਿੱਕੇ ਮੋਟੇ ਤਾਂ ਇਹ ਇਹਨਾਂ ਦਾ ਇਹ ਆਪ ਹੀ ਸੰਭਾਲ ਲੈਂਦੇ ਸੀ ਸਾਰੇ ਇੱਥੋਂ ਜੈਲਦਾਰ ਸਾਹਿਬ।
ਅੱਛਾ। ਹਾਂਜੀ। ਤੇ ਮਤਲਬ ਇੱਥੇ ਜਦੋਂ ਮਾਮਲਾ ਇਕੱਠਾ ਕਰਨ ਆਉਂਦੇ ਸੀ, ਉਦੋਂ ਇਹ ਆਪ ਲੈ ਕੇ ਉੱਥੇ ਮਾਮਲਾ ਜਾਂਦੇ ਸੀ ਜਾਂ ਕੋਈ ਉਹਨਾਂ ਦੇ ਮੁਲਾਜ਼ਮ ਇੱਥੇ ਆਉਂਦੇ ਸੀ?
ਹਾਂਜੀ। ਨਹੀਂ ਜੀ, ਉਸ ਟਾਈਮ ਤੇ ਕੀ ਹੁੰਦਾ ਸੀ ਜੀ, ਮਾਮਲਾ ਇੱਕਦਮ ਇਕੱਠਾ ਨਹੀਂ ਹੁੰਦਾ ਸੀ। ਜਿਵੇਂ ਅੱਜ ਦੇ ਜ਼ਮਾਨੇ ਵਿੱਚ ਇੱਕੇ ਵਾਰੀ ਫਸਲ ਆ ਗਈ, ਮਸ਼ੀਨਾਂ ਨਾਲ ਵੱਢ ਕੇ ਮੰਡੀ 'ਚ ਸਿੱਟਤਾ, ਪੈਸਾ ਇਕੱਠਾ ਹੋ ਗਿਆ। ਉਸ ਟਾਈਮ ਦੇ ਵਿੱਚ ਕੀ ਹੁੰਦਾ ਸੀ ਵੀ ਨਹਿਰਾਂ ਖਾਲ ਨਹੀਂ ਹੁੰਦੇ ਸੀ, ਰਕਬੇ ਸਾਰੇ ਬਰਾਨੀ ਹੁੰਦੇ ਸੀ ਤੇ ਬਾਰਿਸ਼ਾਂ ਦੇ ਉੱਤੇ ਸਾਰੇ ਨਿਰਭਰ ਹੁੰਦੇ ਸੀ। ਤੇ ਉੱਥੋਂ ਕੀ ਆਪਣੇ ਘੋੜਿਆਂ ਤੇ ਆਉਂਦੇ ਹੁੰਦੇ ਸੀ ਜੀ ਮਾਮਲਾ ਇਕੱਠਾ ਕਰਨ ਵਾਲੇ, ਅੰਗਰੇਜ਼ ਹੁੰਦੇ ਸੀ। ਇੱਥੇ ਇਸ ਬਿਲਡਿੰਗ ਉਹਨਾਂ ਵਾਸਤੇ ਬਣਾਈ ਸੀ ਉਹਨਾਂ ਨੇ ਰਹਿਣ ਵਾਸਤੇ। ਉੱਥੇ ਘੱਟੋ ਘੱਟ 2-2.5 ਮਹੀਨੇ ਇੱਥੇ ਆ ਕੇ ਉਹ ਰਹਿੰਦੇ ਸੀ। ਇੱਥੇ ਫਿਰ ਫਸਲਾਂ ਜਿਵੇਂ ਜਿਵੇਂ ਆਉਂਦੀਆਂ, ਕੋਈ ਛੋਲੇ ਹੁੰਦੇ, ਕੋਈ ਜੌਂ ਹੁੰਦੇ, ਮਾੜੇ ਮੋਟੇ ਹੋਰ ਬਰਾਨੀ, ਲੋਕ ਪੱਕ ਕੇ ਜਾਂਦੇ, ਉਵੇਂ ਥੋੜ੍ਹੀ ਥੋੜ੍ਹੀ ਵੱਢ ਕੇ ਵੇਚਦੇ। ਤੇ ਉਹ 2-2.5 ਮਹੀਨਿਆਂ ਦੇ ਵਿੱਚ ਥੋੜ੍ਹਾ ਥੋੜ੍ਹਾ ਜੈਲਦਾਰ ਸਾਹਿਬ ਨੂੰ ਪੈਸੇ ਇਕੱਠੇ ਕਰਕੇ ਦਿੰਦੇ, ਤੇ ਜਿੰਨੇ ਘਟਦੇ ਘੁਟਦੇ ਹੁੰਦੇ ਤੇ ਉਹ ਜੈਲਦਾਰ ਸਾਹਿਬ ਕੋਲੋਂ ਪਾ ਕੇ ਤੇ ਉਹਨਾਂ ਨੂੰ ਉਹ ਬਿਆਨਾ ਸਾਰਾ ਇਕੱਠਾ ਕਰਕੇ ਦਿੰਦੇ, ਫਿਰ ਉਹ ਚਲੇ ਜਾਂਦੇ ਸੀ। ਉਹ ਸਾਲ ਮਗਰੋਂ ਆਉਂਦੇ ਹੁੰਦੇ ਸੀ।
ਅੱਛਾ।
ਹਾਂਜੀ।
ਮਤਲਬ ਉਹ ਇੱਥੇ ਆ ਕੇ 2-2.5 ਮਹੀਨੇ ਇੱਥੇ ਘੋੜੇ ਰੱਖਦੇ ਤੇ ਇੱਥੇ ਰਹਿੰਦੇ ਸੀ ਤੁਹਾਡੇ ਕੋਲੇ ਹੀ?
ਹਾਂਜੀ, ਇੱਥੇ ਦਰਵਾਜ਼ੇ ਦੇ ਵਿੱਚ ਘੋੜਿਆਂ ਦੀ ਪ੍ਰੋਪਰ ਜਗ੍ਹਾ ਬਣਾਈ ਸੀ ਜੈਲਦਾਰ ਸਾਹਿਬ ਨੇ ਜੀ। ਉਹਨਾਂ ਦੇ ਚਰਨੇ ਬਣਾਏ ਸੀ ਘੋੜਿਆਂ ਦੇ ਖੜ੍ਹਨ ਨੂੰ ਜਗ੍ਹਾ। ਉੱਪਰ ਚਵਾਰਿਆਂ ਦੇ ਵਿੱਚ ਉਹ ਰਹਿੰਦੇ ਸੀ ਜੀ। ਇੱਥੇ ਚਵਾਰਿਆਂ ਦੇ ਵਿੱਚ ਇਸ ਟਾਈਮ ਵੀ ਕੋਈ ਪੱਖਾ ਨਹੀਂ ਲੱਗਿਆ, ਠੰਡੀ ਹਵਾ ਆਉਂਦੀ ਸੀ ਜੀ। ਬਿਲਡਿੰਗ ਵੀ ਪੂਰੀ ਠੰਡੀ ਹੈ, ਕੋਈ 2.5-3 ਇੱਟ ਦੀ ਚੌੜੀ ਹੈ ਬਿਲਡਿੰਗ ਪੂਰੀ ਹੈ ਪ੍ਰੋਪਰ, ਤੇ ਬਹੁਤ ਠੰਡੀ ਹੈ। ਇਹ ਹਵੇਲੀ ਇਹਨੂੰ ਕਹਿ ਸਕਦੇ ਹਾਂ ਆਪਾਂ। ਅੱਜ ਵੀ ਅਸੀਂ ਲੋਕ ਇਹਨੂੰ ਹਵੇਲੀ, ਸਾਨੂੰ ਲੋਕ ਹਵੇਲੀ ਵਾਲੇ ਕਹਿੰਦੇ ਜ਼ਿਆਦੇ ਵੀ ਹਵੇਲੀ ਵਾਲਿਆਂ ਦਾ ਘਰ ਹੈ। ਤੇ ਹਵੇਲੀ ਇਹ ਬਣੀ ਸੀ ਉਸ ਟਾਈਮ ਤੇ, ਦੋਵੇਂ ਪਾਸੇ ਤਿੰਨ ਤਿੰਨ ਮੰਜ਼ਲਾਂ ਦੀ ਬਿਲਡਿੰਗ ਸੀ। ਤੇ ਹੁਣ ਤਾਂ ਇਹ ਇੱਕ ਇੱਕ ਮੰਜ਼ਲ ਸਾਨੂੰ ਥੱਲੋਂ ਕੱਢਣੀ ਪਈ ਤੇ ਦੋ ਦੋ ਮੰਜ਼ਲਾਂ ਬਿਲਡਿੰਗ ਹੈ, ਕਿਉਂਕਿ ਭਰਤ ਬਹੁਤ ਪੈ ਗਈ ਬਾਹਰ ਤੇ ਬਿਲਡਿੰਗ ਨੀਵੀਂ ਹੋ ਗਈ ਸੀ। ਇਹਦੀ ਸਾਂਭ ਸੰਭਾਲ ਨਹੀਂ ਹੁੰਦੀ ਸਾਥੋਂ। ਫਿਰ ਇੱਕ ਇੱਕ ਬਿਲਡਿੰਗ ਸਾਨੂੰ ਕੱਢ ਕੇ ਇਹਨੂੰ ਉੱਚਾ ਕਰਕੇ ਇਹਨੂੰ ਤੇ ਪ੍ਰੋਪਰ ਇਹਦੇ ਫਰਸ਼ ਉੱਚੇ ਕਰਕੇ ਤੇ ਇਹਨੂੰ ਪ੍ਰੋਪਰ ਇਹਦੀ ਸੰਭਾਲ ਹੁਣ ਟਾਈਮ ਟੂ ਟਾਈਮ ਅਸੀਂ ਕਰਦੇ ਰਹਿੰਦੇ ਹਾਂ।
ਕਰਦੇ ਰਹਿੰਦੇ ਆ। ਅੱਛਾ, ਇੱਥੇ ਇਹ ਵੀ ਮੈਂ ਸੁਣਿਆ ਵੀ ਇੱਥੇ ਕਲਾਕਾਰ ਬੜੇ ਸ਼ੂਟਿੰਗ ਕਰਕੇ ਗਏ ਆ, ਗੁਰਦਾਸ ਮਾਨ ਵਰਗੇ, ਕੁਲਦੀਪ ਮਾਣਕ ਵਰਗੇ, ਹੋਰ ਤੁਹਾਨੂੰ ਪਤਾ ਹੋਊਗਾ ਵੀ ਕਿਹੜੇ ਕਿਹੜੇ ਇੱਥੇ ਕਲਾਕਾਰ ਆਏ ਸੀ। ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ, ਉਹ ਵੀ ਇੱਥੇ ਕਰਕੇ ਗਏ ਆ। ਇਹ ਕਿੰਨੇ ਕੁ ਕਲਾਕਾਰ ਇੱਥੇ ਆਏ ਆ ਭਲਾ?
ਇੱਥੇ ਜੀ ਸਭ ਤੋਂ ਪਹਿਲਾਂ ਆਏ ਜੀ ਸਰਦਾਰ ਗੁਰਦਾਸ ਮਾਨ ਜੀ। ਗੁਰਦਾਸ ਮਾਨ ਜੀ ਆਏ ਇੱਥੇ, ਉਹ ਪਿੰਡ ਦੀ ਸ਼ੂਟਿੰਗ ਕੀਤੀ ਉਹਨਾਂ ਨੇ, ਗਲੀਆਂ ਪਿੰਡ ਦੇ ਗੀਤ ਦੀ ਸ਼ੂਟਿੰਗ ਕਰਕੇ ਗਏ ਆ। ਜਿਵੇਂ ਹਾਕਮ ਸੂਫੀ ਜੀ ਵੀ ਆਉਂਦੇ ਰਹੇ ਇੱਥੇ, ਤੇ ਉਸ ਤੋਂ ਬਾਅਦ ਗਿੱਲ ਹਰਦੀਪ ਜੀ ਆਏ ਹੈ, ਮੱਖਣ ਬਰਾੜ ਗੀਤਕਾਰ ਆ ਜਿਹੜੇ, ਉਹ ਵੀ ਨਾਲ ਆਏ ਹੈ, ਤੇ ਮਾਨਕ ਸਾਹਿਬ ਵੀ ਇੱਥੇ ਸ਼ੂਟਿੰਗ ਕਰਕੇ ਗਏ ਆ। ਹੋਰ ਵੀ ਕਈ ਕਲਾਕਾਰ ਇੱਥੇ ਤਕਰੀਬਨ ਆਉਂਦੇ ਰਹਿੰਦੇ ਆ, ਜਾਂਦੇ ਆ ਜੀ।
ਤੇ ਹੁਣ ਵੀ ਇੱਥੇ ਆਉਂਦੇ ਹੋਣੇ ਆ, ਮਤਲਬ ਤੁਸੀਂ ਉਹਨਾਂ ਨੂੰ ਇਜਾਜ਼ਤ ਦੇ ਦਿੰਦੇ ਆ ਵੀ ਕਰੋ ਸ਼ੂਟਿੰਗ ਕਿ ਮਨਾ ਕਰ ਦਿੰਦੇ ਆ ਹੁਣ?
ਨਹੀਂ ਜੀ, ਉਹ ਆਪਦੇ ਭੈਣ ਭਰਾ ਹੀ ਹੈ ਜੀ, ਆਪਦਾ ਵਿਰਸੇ ਨੂੰ ਉਹ ਪ੍ਰਮੋਟ ਕਰਦੇ ਆ। ਅਸੀਂ ਕੋਸ਼ਿਸ਼ ਸਾਡੀ ਇਹੀ ਹੁੰਦੀ ਹੈ ਵੀ ਬਿਲਡਿੰਗ ਦੀ ਸੰਭਾਲ ਵੀ ਰਵੇ ਤੇ ਇਕੱਠ ਵੀ ਨਾ ਹੋਵੇ ਜ਼ਿਆਦੇ ਤੇ ਇਹਦਾ ਨੁਕਸਾਨ ਵੀ ਨਾ ਹੋਵੇ ਤੇ ਉਹ ਵੀ ਆਪਦਾ ਕੰਮ ਕਰ ਜਾਣ। ਉਸ ਹਿਸਾਬ ਨਾਲ ਅਸੀਂ ਇਹ ਉਹਨਾਂ ਨੂੰ ਇਜਾਜ਼ਤ ਦਿੰਦੇ ਹਾਂ।
ਤੁਸੀਂ ਇਹਦੀ ਸਾਂਭ ਸੰਭਾਲ ਬੜੀ ਕੀਤੀ ਹੈ ਤੇ ਤੁਸੀਂ ਇਹਨੂੰ ਕਿੰਨਾ ਲੰਮਾ ਹੋਰ ਲਿਜਾਣਾ ਚਾਹੁੰਦੇ ਹੋ, ਕਿਉਂਕਿ 175 ਸਾਲ ਤਾਂ ਇਹਨੂੰ ਹੋ ਗਏ, ਤੇ ਤੁਹਾਡੀ ਕਿੰਨੀ ਇੱਛਾ ਹੈ ਵੀ ਇਹਨੂੰ ਹੋਰ ਵੀ ਅਸੀਂ ਇੰਨਾ ਇਹਨੂੰ ਲੰਮਾ ਲੈ ਜਾਈਏ ਸੰਭਾਲ ਕਰਕੇ?
ਇਹ ਬਾਈ ਜੀ ਗੱਲ ਇਸ ਤਰ੍ਹਾਂ ਹੈ ਵੀ ਇਸ ਬਿਲਡਿੰਗ ਨਾਲ ਇਕੱਲਾ ਮੈਂ ਨਹੀਂ ਜੁੜਿਆ। ਸਾਡੇ ਰਿਸ਼ਤੇਦਾਰ ਲੁਧਿਆਣੇ ਤੋਂ ਆ, ਸਾਡੇ ਭੂਆ ਦੀ ਲੜਕੀ ਜੀ, ਭੈਣ ਜੀ ਗੁਰਜੀਤ ਕੌਰ ਗਰੇਵਾਲ ਸਾਹਿਬ, ਉਹਨਾਂ ਭੈਣ ਜੀ, ਸਾਡੇ ਇੱਕ ਭੈਣ ਜੀ ਹੈ, ਬੰਟੀ ਰਮਾਣਾ ਦੇ ਮੰਮੀ ਜੀ ਸੀ ਫਰੀਦਕੋਟ ਤੋਂ, ਸਾਡੇ ਗੁੱਟੀ ਭੈਣ ਜੀ ਚੰਡੀਗੜ੍ਹ ਤੋਂ, ਸਾਡੇ ਵੀਰੀ ਬਾਈ ਜੀ ਹੈ, ਉਹਨਾਂ ਮੰਤਾਰ ਬਰਾੜ ਦੇ ਸੰਧਵਾਂ ਤੋਂ ਮੰਮੀ ਹੈ। ਉਹਨਾਂ ਸਾਰਿਆਂ ਦਾ ਬਚਪਨ ਇਸ ਬਿਲਡਿੰਗ ਦੇ ਵਿੱਚ ਨਿਕਲਿਆ ਜੀ। ਇਸ ਬਿਲਡਿੰਗ ਨੂੰ ਉਹ ਵੀ ਪੂਰੀ ਦੇਖਦੇ ਰਹਿੰਦੇ ਆ ਤੇ ਪ੍ਰੋਪਰ ਮੈਨੂੰ ਗਾਈਡ ਕਰਦੇ ਰਹਿੰਦੇ ਆ ਵੀ ਕਿਸ ਤਰ੍ਹਾਂ ਇਸ ਬਿਲਡਿੰਗ ਨੂੰ ਸੰਭਾਲਣਾ ਹੈ, ਕਿੱਥੇ ਕਿੱਥੇ ਕੀ ਕਮੀ ਹੈ, ਤੂੰ ਆਹ ਠੀਕ ਕਰਨਾ, ਤੂੰ ਆਹ ਠੀਕ ਕਰਨਾ। ਉਹ ਵੀ ਆ ਕੇ ਕਰਦੇ। ਮੇਰੇ ਨਾਲੋਂ ਜ਼ਿਆਦਾ ਪਿਆਰ ਉਹਨਾਂ ਦਾ ਵੀ ਜਿਨ੍ਹਾਂ ਦਾ ਬਚਪਨ ਇੱਥੇ ਬਿਲਡਿੰਗ 'ਚ ਗੁਜ਼ਰਿਆ। ਤੇ ਮੈਂ ਵੀ ਰੋਜ਼ ਇੱਥੇ ਰਹਿੰਦਾ, ਦੇਖਦਾ ਰਹਿੰਦਾ ਵੀ ਬਿਲਡਿੰਗ ਕਿੱਥੇ ਕੋਈ ਕੀ ਚੀਜ਼ ਕਰਨੀ ਹੈ। ਡੇਲੀ ਮੈਂ ਵੀ ਇੱਥੇ ਨਿਗਾਹ ਰੱਖਦਾ ਜੀ ਤੇ ਪ੍ਰੋਪਰ ਟਾਈਮ ਟੂ ਟਾਈਮ ਜਿੱਥੇ ਕੋਈ ਨੁਕਸਾਨ ਹੁੰਦਾ ਉਹਨੂੰ ਠੀਕ ਕਰਾਉਂਦਾ ਰਹਿੰਦਾ।
ਇਹ ਸਨ ਜੀ ਬਾਈ ਜੀ ਜਿਹੜੇ ਇਸ ਬਿਲਡਿੰਗ ਦੇ ਵਿੱਚ ਰਹਿੰਦੇ ਆ ਸਰੂਪ ਇੰਦਰ ਸਿੰਘ ਇਹਨਾਂ ਦਾ ਨਾਮ ਹੈ ਤੇ ਕਿੰਨੀ ਵੱਡੀ ਗੱਲ ਹੈ ਇਹ ਵੀ 175 ਸਾਲ ਵਾਲੀ ਬਿਲਡਿੰਗ ਇਹਨਾਂ ਨੇ ਸੰਭਾਲ ਕੇ ਰੱਖੀ ਹੋਈ ਹੈ। ਨਹੀਂ ਤਾਂ ਬਿਲਡਿੰਗਾਂ ਅੱਜ ਕੱਲ੍ਹ ਢਾਹ ਕੇ ਤੇ ਉੱਥੇ ਨਵੀਆਂ ਬਣਾ ਦਿੰਦੇ ਆ, ਤੇ ਇਹਨਾਂ ਨੇ ਅਜੇ ਤੱਕ ਵੀ ਇਹ ਚਾਹੁੰਦੇ ਆ ਵੀ ਇਹ ਹੋਰ ਵੀ ਇਹਨਾਂ ਦੇ ਪੋਤੇ ਪੋਤਰੀਆਂ ਇਹ ਬਿਲਡਿੰਗ ਦੇ ਵਿੱਚ ਰਹਿਣ ਤੇ ਬਿਲਡਿੰਗ ਨੂੰ ਸੰਭਾਲ ਕੇ ਰੱਖਣ। ਸਾਡੇ ਚੈਨਲ ਪੰਜ Pani news ਚੈਨਲ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਆਇਆਂ ਨੂੰ।